ਤੁਸੀਂ ਘਰ ਵਿੱਚ ਕਿਹੜੀ ਜ਼ੁਬਾਨ ਬੋਲਦੇ ਸੀ?
ਪੰਜਾਬੀ ਜਾਂ ਹਿੰਦੀ ਜਾਂ ਅੰਗਰੇਜ਼ੀ।
ਅੱਛਾ। ਅੱਛਾ ਅੱਛਾ।
ਮੈਂ ਮੇਰੀ ਪੈ- ਜੋ ਪੈਦਾਇਸ਼ ਹੈਗੀ ਹੈ, ਗੁਰਦਾਸਪੁਰ ਦੀ ਹੈ।
ਅੱਛਾ।
ਉਹਦੇ ਬਾਅਦ ਹਿਮਾਚਲ डलहौजी में मेरे पिताजी मुझे ले जाया करते थे कॉन्वेंट में। फिर मैं कॉलेज में लाहौर गया और मैं तैंतालीस बीए पास करने के बाद मैं एमए करना चाहता था, लेकिन एमए जब एमए का वक्त आया तो मेरे पिताजी के पास इतने पैसे नहीं थे मुझे भेजने के लिए और मेरे दि- मेरे दिमाग से ਗੱਲ ਆ ਗਈ, ਮੈਨੂੰ ਐਕਟਰ बनना है।
ਅੱਛਾ।
तो मैंने ਮੈਂ ਕਿਸੇ ਦੀ ਗੱਲ ਸੁਣੀ ਨਹੀਂ ਔਰ ਮੇਰੇ ਕੋਲ ਪੈਸੇ ਨਹੀਂ ਸੀ ਹੈਗੇ। ਤੀਹ ਰੁਪਏ, ਮੈਂ ਲਿਟਰਲੀ ਤੀਹ ਰੁਪਏ ਲੈ ਕੇ ਮੈਂ ਫਰੰਟੀਅਰ ਮੇਲ ਗੱਡੀ ਫੜੀ ਤੇ ਬੰਬਈ ਪਹੁੰਚ ਗਿਆ।
ਅੱਛਾ। ਹਾਂ, ਹਾਂ।
ਆ ਲਓ, ਪਾਣੀ ਪੀ ਲਓ।
ਉਹ ਮੈਂ ਨਹੀਂ ਪੀਣਾ ਪਾਣੀ ਪੂਣੀ, ਕੀ ਪੱਥਰੀਆਂ ਕਾਹਦੀਆਂ ਹੋਈਆਂ? ਤੁਸੀਂ ਮੈਨੂੰ ਸਿਆਪੇ ਨੂੰ ਫੜ ਲਿਆ, ਘੜੀ ਮੁੜੀ ਪਾਣੀ ਪੀ ਲਾ, ਪਾਣੀ ਪੀ ਲਾ।
ਡਾਕਟਰ ਨੇ ਕਿਹਾ ਨਾ ਘੰਟੇ ਬਾਅਦ ਪਾਣੀ ਪੀਣਾ ਵਾ।
ਉਹ ਡਾਕਟਰ ਨੂੰ ਕੀ ਪਤਾ, ਕਹੀ ਜਾਏ ਡਾਕਟਰ, ਮੈਂ ਨਹੀਂ ਪੀਣਾ ਪੂਣਾ ਪਾਣੀ।
ਕੀ ਬਿਮਾਰੀ ਆ ਹੁਣ, ਕਿਉਂ ਨਹੀਂ ਪੀਣਾ?
ਉਹ ਜਦੋਂ ਨੂੰ ਰਜਾਈ ਨਿੱਘੀ ਕਰੀਦੀ, ਉਦੋਂ ਨੂੰ ਸਾਲਾ ਮੂਤ ਆ ਜਾਂਦਾ ਵਾ, ਕੌਣ ਜਾਏ ਘੜੀ ਮੁੜੀ ਉੱਥੇ?
ਤੇ ਡਾਕਟਰ ਨੇ ਕਿਹਾ ਹੈ ਨਾ, ਜਿੰਨਾ ਵੱਧ ਪਾਣੀ ਪੀਓਗੇ ਉਨੀਆਂ ਛੇਤੀ ਪੱਥਰੀਆਂ ਨਿਕਲਣਗੀਆਂ।
ਉਹ ਡਾਕਟਰ ਕਹੀ ਜਾਏ, ਹਾਂ, ਮੈਨੂੰ ਨਹੀਂ ਪਤਾ ਪਤਾ। ਡਾਕਟਰ ਨੇ ਮੇਰੀ ਥਾਂ ਉੱਠ ਉੱਠ ਕੇ ਮੂਤਣਾ ਇੱਥੋਂ, ਉੱਥੇ ਮੈਨੂੰ ਇਕੱਲੇ ਨੂੰ ਜਾਣਾ ਪੈਣਾ ਨਾ।
ਤੇ ਕੀ ਹੈ, ਖਾਲੀ ਪੇਟ ਨਹੀਂ ਰਹਿਣਾ?
ਖਾਲੀ ਪੇਟ ਮੈਂ ਕਿੱਥੇ ਆ? ਤੇਰੀ ਸਾਰਾ ਦਿਨ ਕੋੜ ਕੋੜ ਸੁਣ ਕੇ ਮੇਰਾ ਢਿੱਡ ਆਫਰਿਆ ਰਹਿੰਦਾ।
ਜਾ ਦਫਾ ਹੋ ਫਿਰ।
ਤੇ ਉਹ ਉਹ ਤਾਂ ਬੀਰਾਂ ਨਾਲ ਵੀ ਨਿਕਲ ਜਾਂਦੀਆਂ ਫਿਰ ਪੱਥਰੀਆਂ। ਉਹ ਤੁਹਾਨੂੰ ਆਖਿਆ ਪੇਟੀ ਲਿਆ ਦਿਓ ਫਿਰ ਮੈਨੂੰ।
ਤੇ ਉਹਨਾਂ ਬਾਥਰੂਮ ਨਹੀਂ ਹੁੰਦਾ?
ਤੇ ਉਹਦੇ ਨਾਲ ਤੇ ਪਤਾ ਥੋੜਾ ਲੱਗਦਾ, ਉਹਦੇ ਨਾਲ ਜਿੱਥੇ ਮਰਜ਼ੀ ਕਰ ਕੁਰ ਦਿੰਦਾ ਬੰਦਾ। ਉਹ ਮੈਂ ਆਪੇ ਕਰ ਲੂੰ ਜੁਗਾੜ ਸੈੱਟ। ਪਾਣੀ ਪਾਣੀ ਵਾਲਾ ਨਹੀਂ ਮੇਰੇ ਕੋਲ ਹੁੰਦਾ, ਮੇਰੇ ਕੋਲ ਨਹੀਂ ਪੀਤਾ ਜਾਂਦਾ।
ਜਾ ਫਿਰ।
ਜੇ ਪਾਣੀ ਪਿਆਉਣਾ ਨਾ ਮੈਨੂੰ, ਤੇ ਇੱਥੋਂ ਮੈਨੂੰ ਉਹ ਦੋ ਲੀਟਰ ਦੀ ਉਹ ਕੋਲਡ ਡਰਿੰਕ ਦੀ ਬੋਤਲ ਫੜਾ ਦਿਓ, ਤੇ ਇੱਥੋਂ ਭਰ ਭਰ ਤੁਹਾਨੂੰ ਫੜਾਈ ਜਾਂਦਾ ਫਿਰ ਮੈਂ।
ਹਾਂ, ਜਾ ਕਰੀ ਜਾ ਆਪਣੀ ਮਰਜ਼ੀ ਫਿਰ।
ਆਹ ਬੀਰਾਂ ਤੁਹਾਨੂੰ ਆਖਿਆ ਲਿਆ ਦਿਓ ਪੇਟੀ, ਮੈਂ ਆਪੇ ਕਰ ਲੂੰ ਜੁਗਾੜ ਸੈੱਟ।
ਵੇ ਫੋਨ ਛੱਡ ਵੀ ਦਿਆ ਕਰ, ਕਿਤਾਬਾਂ ਵੱਲ ਨੂੰ ਵੀ ਹੱਥ ਹੁੱਥ ਲਾ ਲਓ ਆਪਣੇ। ਚੌਵੀ ਘੰਟੇ ਫੋਨ 'ਚ ਹੀ ਵੜਿਆ ਰਹਿਣਾ ਵਾ। ਹਾਏ ਹਾਏ, ਕਿਤੇ ਜ਼ੋਰ ਦੀ ਨਾ ਵੱਜ ਗਈ ਹੋਵੇ, ਮੈਂ ਇੱਕ ਵਾਰੀ ਵੇਖ ਕੇ ਆਵਾਂ। ਪੁੱਤ ਠੀਕ ਹੈ? ਜ਼ਿਆਦਾ ਜ਼ੋਰ ਦੀ ਵੱਜ ਗਈ ਲੱਗਦਾ। ਸੌਰੀ ਮੇਰਾ ਪੁੱਤ ਹੈ, ਸੌਰੀ।
ਇੱਕ ਕੰਮ ਕਰੋ, ਆ ਪੇਪਰ ਫੜਿਓ,
ਹਾਂ ਪੁੱਤ। ਫੜ ਲਿਆ ਪੁੱਤ।
ਇਹਨੂੰ ਫੋਲਡ ਕਰੋ,
ਕਰਤਾ।
ਇੱਕ ਵਾਰੀ ਫਿਰ ਤੋਂ ਕਰੋ।
ਕਰਤਾ ਪੁੱਤ।
ਹੁਣ ਇਹਨੂੰ ਖੋਲੋ,
ਖੋਲਤਾ।
ਵੇਖੋ ਪੇਪਰ ਪਹਿਲਾਂ ਵਰਗਾ ਰਿਹਾ?
ਨਹੀਂ।
ਕੁਛ ਜ਼ਖਮ ਨਾ ਇਹੋ ਜਿਹੇ ਹੁੰਦੇ ਆ ਜੋ ਭਰਦੇ ਨਹੀਂ।
ਆ ਪੁੱਤ ਰਿਮੋਟ ਫੜ ਤੇ ਟੀਵੀ ਲਾ। ਲੱਗਾ?
ਨਹੀਂ।
ਮੈਨੂੰ ਫੜਾਈ ਮੇਰਾ ਪੁੱਤ। ਹੁਣ ਵੇ ਲੱਗ ਗਿਆ?
ਹਾਂਜੀ।
ਤੇ ਪੁੱਤ ਤੂੰ ਨਾ ਕਾਗਜ਼ ਵਰਗਾ ਨਹੀਂ, ਰਿਮੋਟ ਵਰਗਾ, ਜਿਹਨੂੰ ਜਦੋਂ ਤੱਕ ਤਿੰਨ ਚਾਰ ਵੱਜਣ ਨਾ ਤੇ ਉਹ ਤੁਰਦਾ ਹੀ ਨਹੀਂ ਆ। ਇਸ ਕਰਕੇ ਅਹ, ਤੁਰ ਤੇ ਆਪਣਾ ਉੱਠ ਕੇ ਪੜ।
ਭਾਜੀ ਇੰਨੇ ਦੁਖੀ ਕਿਉਂ ਹੋ?
ਭਾਜੀ, ਦੁਖੀ ਕਿਉਂ ਨਾ ਹੋਵਾਂ? ਮੇਰੀ ਵਾਈਫ ਚਲੀ ਗਈ ਆਪਦੇ ਪੇਕੇ ਤੇ ਜਦੋਂ ਉਹਨੂੰ ਮੈਂ ਲੈਣ ਗਿਆ ਵਾਪਸੀ ਤੇ ਸੱਸ ਨੇ ਮੈਨੂੰ ਸੌ ਰੁਪਇਆ ਦੇਤਾ।
ਤੇ ਇਹਦੇ ਦੁਖੀ ਹੋਣ ਵਾਲੀ ਕਿਹੜੀ ਗੱਲ ਏ?
ਭਾਜੀ, ਦੁਖੀ ਕਿਉਂ ਨਾ ਹੋਵਾਂ? ਮੈਂ ਜਾਂਦਾ ਹੋਇਆ ਡੇਢ ਸੌ ਦੇ ਕੇਲੇ ਲੈ ਗਿਆ, ਸੱਸ ਨੇ ਦਿੱਤੇ ਸੌ, ਮੈਨੂੰ ਤਾਂ ਪੰਜਾਹ ਦਾ ਘਾਟਾ ਪੈ ਗਿਆ ਨਾ।
ਤੂੰ ਆਪਣੀ ਜਨਾਨੀ ਲੈਣ ਗਿਆ ਸੀ, ਸੱਸ ਨੂੰ ਕੇਲੇ ਵੇਚਣ ਗਿਆ ਸੀ?